ਹਰ ਜਸ ਗਾਇਓ ਸੰਤ ਜਨਾ ਸਾਰੇ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਕੋਟ ਜਨਮ ਕੇ ਧੂਪ ਗਵਾਇਓ ਕੋਟ ਜਨਮ ਕੇ ਧੂਪ ਗਵਾਇਓ ਜੋ ਚਾਹਤ ਸਹੀ ਮਨ ਪਾਇਓ ਜੋ ਚਾਹਤ ਤੋਈ ਮਨ ਪਾਇਓ ਮਤ ਪਾਏ ਕੋਰੇ ਪਰਸਾ ਦੇ ਨਾਨਕ ਮਾਕੇ ਪਾਏ ਹਰ ਜਸ ਗਾਓ ਸੰਤ ਜਨਾ ਮਿਲ ਹਰ ਜਸ ਗਾਓ ਸੰਤ ਜਨਾ ਮਿਲ ਹਾਰੇ ਜਸ ਗਾਓ ਸੰਤ ਜਨਾ ਮਿਲ ਹਾਰੇ ਜਸ ਗਾਓ ਸੰਤ ਜਨਾ ਮਿਲ ਸ੍ਰੀ ਤਨ ਆਸਰੀ ਮਹਾਲਾ ਪੰਜਵਾ ਘਰ ਬਾਰواں ਇੱਕ ਓੰਕਾਰ ਸਤ ਗੁਰ ਪ੍ਰਸਾਦ ਬੰਦਨਾ ਹਰ ਬੰਦਨਾ ோபால வந்தனாபால வாக பிடி குருவ ਕੋਟ ਪ੍ਰਾਦ ਮਿਟੇ ਹਰ ਸੇਵਾ ਚਰਨ ਕਮਲ ਜਾਂ ਕਾਮਣ ਰਾਪੈ ਸੋਗ ਅਗਣ ਤਿਸ ਜਨ ਨਾ ਬਿਆਪੈ ਸਾਗਰ ਤਰਿਆ ਸਾਧੂ ਸੰਗੇ ਨਰਪੋ ਨਾਮ ਜਪੋ ਹਰ ਰੰਗੇ ਪਰ ਤਨ ਦੋਖਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿਿ ਨਾਨਕ ਉਦਰੇ ਪ੍ਰਭ ਸਰਣਾਇ ਤ੍ਰਿਸ਼ਨਾਇ ਅਗਨ ਪ੍ਰਾਪਿ ਆਪ ਬੁਜਾਈ ਨਾਨਕ ਉਦਰੇ ਪ੍ਰਭ ਸਰਣਾਇ